ਸੋਸ਼ਲ ਮੀਡੀਆ ਉੱਤੇ ਇਹ ਵਾਲੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਸ਼ਖਸ ਇੱਕ ਗਰੀਬ ਢੋਲ ਵਾਲੇ ਦਾ ਢੋਲ ਹੈ ਜਿਹੜਾ, ਉਹਦਾ ਸਾਜ਼ ਹੈ, ਉਹਦੀ ਰੋਜੀ ਰੋਟੀ ਹੈ, ਉਹ ਫਾੜ ਦਿੰਦਾ। ਤੁਹਾਡੇ ਸਾਹਮਣੇ ਆ ਕਿ ਕਿਸ ਤਰ੍ਹਾਂ ਉਸ ਨੇ ਉਹ ਢੋਲ ਵਜਾਉਣ ਵਾਲੇ ਡੰਡੇ ਦੇ ਨਾਲ, ਉਸ ਸਾਜ਼ ਵਜਾਉਣ ਵਾਲੇ ਯੰਤਰ ਦੇ ਨਾਲ ਉਸ ਦਾ ਢੋਲ ਹੈ, ਕਿੱਦਾਂ ਉਸ ਦੀ ਰੋਜੀ ਰੋਟੀ ਖੇਰੂ ਖੇਰੂ ਕਰ ਦਿੱਤੀ। ਦੋਸਤੋ, ਰੋਜੀ ਰੋਟੀ ਦੇਣੀ ਬਹੁਤ ਔਖੀ ਹੈ, ਕਿਸੇ ਨੂੰ ਵੀ ਦੇਣੀ ਹੋਵੇ ਰੋਜੀ ਰੋਟੀ ਬਹੁਤ ਔਖੀ ਹੈ, ਖੋਹ ਲੈਣੀ ਬੰਦਾ 1 ਮਿੰਟ ਦੇ ਵਿੱਚ ਖੋਹ ਸਕਦਾ ਹੈ। ਤੇ ਉਸੇ ਤਰ੍ਹਾਂ ਹੀ ਤੁਸੀਂ ਤੁਹਾਡੇ ਸਾਹਮਣੇ ਹੈ ਕਿ ਕਿਸ ਤਰ੍ਹਾਂ ਇਹ ਸ਼ਖਸ ਹੈ ਜਿਹੜਾ ਇਸ ਬੰਦੇ ਦੀ, ਜਿਹੜਾ ਇਸ ਮੁੰਡੇ ਦਾ ਢੋਲ ਹੈ, ਇਸ ਮੁੰਡੇ ਦੀ ਰੋਜੀ ਰੋਟੀ ਹੈ, ਇਸ ਮੁੰਡੇ ਦਾ ਸਾਜ਼ ਹੈ, ਇਸ ਨੂੰ ਫੜ ਰਿਹਾ ਅਤੇ ਸੋਸ਼ਲ ਮੀਡੀਆ ਦੇ ਉੱਤੇ ਇਸ ਦਾ ਬਹੁਤ ਜ਼ਿਆਦਾ ਵਿਰੋਧ ਵੀ ਹੋ ਰਿਹਾ ਹੈ। ਤੇ ਆਓ ਆਪਾਂ ਕਮੈਂਟਾਂ ਵੱਲ ਵੀ ਝਾਤ ਮਾਰਦੇ ਹਾਂ ਕਿ ਇਸ ਸ਼ਖਸ ਨੂੰ ਕਿੰਨੀ ਸ਼ਾਬਾਸ਼ੀ ਮਿਲ ਰਹੀ ਹੈ ਸੋਸ਼ਲ ਮੀਡੀਆ ਉੱਤੇ। ਦੋਸਤੋ, ਇਸ ਵੀਡੀਓ ਦੇ ਉੱਤੇ ਬਹੁਤ ਜ਼ਿਆਦਾ ਜਿਹੜੇ ਲੋਕਾਂ ਦੇ ਕਮੈਂਟ ਆਏ ਨੇ, ਜਿਹਦੇ ਵਿੱਚ ਲੋਕਾਂ ਨੇ ਬਹੁਤ ਸਾਰੀਆਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰੀਆਂ ਨੇ, ਜਿਹਦੇ ਵਿੱਚੋਂ ਇੱਕ ਸ਼ਖਸ ਲਿਖਦਾ ਹੈ ਕਿ ਇਸ ਵਿਆਹ ਦੇ ਵਿੱਚ ਜਿਹੜਾ ਇਹ ਇਨਸਾਨ ਹੈ, ਜੇ ਇਹ ਬੇਸ਼ਰਮ ਬੰਦਾ ਹੈ, ਇਸ ਨੂੰ ਹਟਾਉਣ ਵਾਲਾ, ਇਸ ਨੂੰ ਰੋਕਣ ਵਾਲਾ ਕੋਈ ਵੀ ਸੂਰਮਾ ਹੈ ਨਹੀਂ ਸੀ। ਤੇ ਬਹੁਤ ਸਾਰੇ ਲੋਕਾਂ ਨੇ ਇਸ ਵੀਡੀਓ ਦੇ ਵਿੱਚ ਲਿਖਿਆ ਹੈ ਕਿ ਇਹ ਬੰਦਾ ਲਾਹਨਤੀ ਹੈ, ਇਸ ਨੂੰ ਜਿੰਨੀਆਂ ਵੀ ਲਾਹਨਤਾਂ ਪਾਈਆਂ ਜਾਣ ਉਹ ਘੱਟ ਨੇ। ਤੇ ਬਹੁਤ ਸਾਰੇ ਲੋਕਾਂ ਨੇ ਇਸ ਨੂੰ ਹੰਕਾਰਿਆ ਹੋਇਆ ਦੱਸਿਆ ਹੈ। ਉੱਥੇ ਹੀ ਬਹੁਤ ਸਾਰੇ ਲੋਕਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਹ ਇੱਕ ਗਰੀਬ ਬੰਦੇ ਦਾ ਢੋਲ ਪਾੜ ਰਿਹਾ ਹੈ, ਇੱਕ ਗਰੀਬ ਬੰਦੇ ਦੀ ਰੋਜੀ ਰੋਟੀ ਨੂੰ ਲੱਤ ਮਾਰ ਰਿਹਾ ਹੈ। ਜੇ ਐਡਾ ਹੀ ਸੂਰਮਾ ਹੈ ਤਾਂ ਕਿਸੇ ਵਧੀਆ 5 ਸਟਾਰ ਹੋਟਲ ਰੈਸਟੋਰੈਂਟ ਦੇ ਵਿੱਚ ਜਾ ਕੇ ਉਹਨਾਂ ਦੇ ਸ਼ੀਸ਼ੇ ਜਾਂ ਉਹਨਾਂ ਦੇ ਭਾਂਡੇ ਭੰਨ ਕੇ ਦਿਖਾਵੇ, ਜਾਂ ਕਿਸੇ ਤਕੜੇ ਸ਼ੋਰੂਮ ਦੇ ਵਿੱਚ ਜਾ ਕੇ ਉਹਨਾਂ ਦੀ ਰੋਜੀ ਰੋਟੀ ਤੇ ਲੱਤ ਮਾਰ ਕੇ ਵਿਖਾਵੇ, ਵੀਡੀਓ ਪਾਵੇ, ਇਸ ਨੂੰ ਫੇਰ ਸੂਰਮਾ ਮੰਨਾਂਗੇ। ਤਾਂ ਦੋਸਤੋ, ਸੋਸ਼ਲ ਮੀਡੀਆ ਉੱਤੇ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਇਸ ਬਾਰੇ ਜਿਹੜੀਆਂ ਕਹੀਆਂ ਜਾ ਰਹੀਆਂ ਨੇ। ਤੁਹਾਨੂੰ ਇਸ ਬਾਰੇ ਕੀ ਲੱਗਦਾ ਹੈ ਕਿ ਇਸ ਸ਼ਖਸ ਨੇ ਜੋ ਇਹ ਕੀਤਾ ਹੈ, ਕਿ ਨਸ਼ੇ ਦੇ ਵਿੱਚ ਕੀਤਾ ਹੈ ਜਾਂ ਹੰਕਾਰ ਦੇ ਵਿੱਚ ਕੀਤਾ ਹੈ, ਜਾਂ ਇਸ ਤਰ੍ਹਾਂ ਇਹਨੂੰ ਕਰਨਾ ਚਾਹੀਦਾ ਸੀ ਜਾਂ ਨਹੀਂ? ਆਪਣੇ ਵਿਚਾਰ ਸੋਸ਼ਲ ਮੀਡੀਆ ਤੇ, ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਸਾਡੇ ਨਾਲ ਸਾਂਝੇ ਕਰਨੇ। ਅਤੇ ਦੋਸਤੋ, ਇਸ ਵੀਡੀਓ ਨੂੰ ਬਹੁਤ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਇਸ ਸ਼ਖਸ ਦੀਆਂ ਅੱਖਾਂ ਖੁੱਲ੍ਹ ਸਕਣ ਅਤੇ ਇਸ ਨੂੰ ਪਤਾ ਲੱਗ ਸਕੇ ਕਿ ਉਸ ਨੇ ਖਾਧੀ ਪੀਤੀ ਦੇ ਵਿੱਚ ਜਾਂ ਫਿਰ ਹੰਕਾਰ ਦੇ ਨਸ਼ੇ ਦੇ ਵਿੱਚ ਕਿੰਨੀ ਵੱਡੀ ਗਲਤੀ ਕਰ ਦਿੱਤੀ ਹੈ, ਜਿਹਦਾ ਸੋਸ਼ਲ ਮੀਡੀਆ ਦੇ ਉੱਤੇ ਇੰਨਾ ਜ਼ਿਆਦਾ ਵਿਰੋਧ ਹੋ ਰਿਹਾ ਹੈ ਅਤੇ ਇਸ ਦੀ ਹਰ ਪਾਸੇ ਇੰਨੀ ਥੂ ਥੂ ਹੋ ਰਹੀ ਹੈ।